ਆਪ ਨਹੀਂ ਪਹਿਲਾਂ ਪੈ ਯਾਰ
ਬਾਈ ਤੋਰ ਦੋ ਯਾਰ ਸਾਨੂੰ। ਹਾਂਜੀ ਕੀ ਹਾਲ ਆ ਜੀ?
ਆਹ ਸੋਹਣਾ ਨਹੀਂ ਲੱਗਿਆ
ਆ ਸਾਡੇ ਇੱਧਰ ਦਸ ਕੁ ਕੱਪੜੇ ਲੈਣ ਲੱਗੇ ਨੇ। ਇਹਨੂੰ ਹੁਣ ਮੈਂ ਕੀ ਕਵਾਂ ਭੈਣ ਵੀ ਆ ਸਾਲੀ ਵੀ ਆ ਸਾਰਾ ਕੁਝ ਹੀ ਆ।
ਸਾਲੀ ਵੀ ਆ
ਚੱਲ ਕੋਈ ਨਾ ਨਾਂ ਲੈ ਕੇ ਬੁਲਾ ਲੈਂਦੇ ਉਹ ਤਾਂ ਛੋਟੀ। ਹਾਂ ਵੀ ਸੁਮਨੇ ਆਇਆ ਕੋਈ ਪਸੰਦ?
ਆਹ ਸੋਹਣਾ ਸੀ ਆਹ ਪਾ ਕੇ ਦੇਖ ਲਓ।
ਯਾਰ ਇਹ ਤਾਂ ਕਿੰਨਾ ਖੁੱਲਾ ਹੈ
ਹੈ? ਤੂੰ ਦੱਸ ਭਰਾਵਾ ਕੀ ਆਊ ਇਹਨੂੰ ਪਸੰਦ ਯਾਰ।
ਚਲੋ ਬਹੁਤ ਪਸੰਦ ਨਹੀਂ ਆਉਣਾ ਇਹਨੂੰ ਆਈ ਲੈ ਕੇ ਜਾਣਾ ਪੈਣਾ
ਆਈਂ ਲੈ ਕੇ ਆਣਾ ਪੈਣਾ। ਹਾਂ ਵੀ ਸੁਮਨੇ ਜਾਣਾ ਈ?
ਆ ਆ ਟਰਾਈ ਕਰਕੇ ਦੇਖ ਲਓ ਭੈਣੇ।
ਉਹ ਸੁਮਨੇ ਜਾਣਾ ਈ?
ਹੂੰ।
ਆ ਵੀ ਸੋਹਣਾ ਸੀ
ਆ ਪਸੰਦ ਆ?
ਭੈਣੇ ਨੂੰ ਕਹਿੰਦੀ ਸੀ ਮੈਂ ਆਹ ਲੈ ਲਓ, ਨਾਲੇ ਭੈਣੇ ਦਾ ਸਾਈਜ਼ 12 ਨੰਬਰ ਆ।
ਭੈਣੇ ਨਹੀਂ
ਇਹ ਨਹੀਂ
ਭੈਣੇ ਤੇ ਆਇਆ ਨਹੀਂ ਕੋਈ ਪਸੰਦ?
ਆਹ ਵਾਲਾ ਕਿੰਨਾ
ਆਹ ਸੋਹਣਾ ਫੁੱਲਾਂ ਜਿਹਾ ਵਾਲਾ
ਹਾਂ ਆਹ ਠੀਕ ਆ ਭੈਣੇ।
ਆਹ ਸੋਹਣਾ
ਆ ਵੀ ਸੋਹਣਾ ਸੀ ਉਹ ਫਰੋਕ ਵੀ ਸੋਹਣੀ ਸੀ।
ਕਿਹੜੀ ਜਿਹੜੀ ਪਹਿਲਾਂ ਪਾਈ ਸੀ?
ਹੂੰ।
ਆਹ ਦੇ ਇਦਾਂ ਦਾ ਕੁਛ ਦੇਖ ਲਾ
ਆਹ ਦੇਖ।
ਆਹ ਦੇਖ ਲਓ ਡਰੈਸ ਹਾਂ ਇਹ ਕਿੰਨਾ ਸਾਈਜ਼
ਆਹ ਵੀ ਦਾ ਇਹਦਾ
ਬਾਈ
ਆ?
ਕੱਢਦਾ ਨਹੀਂ ਕੋਈ
ਦਿਖਾ ਦੇ ਯਾਰ ਵਧੀਆ ਜੇ ਕੱਢ ਦੇ।
ਇਹ ਤਾਂ ਵਜ਼ੀਰਾਂ ਜਾਣਾ ਕੱਢਤਾ
ਨਾ।
ਨਹੀਂ ਇਹਦਾ ਤੁਸੀਂ ਬੈਲਟ
ਇਹਨਾਂ ਦਾ ਟੋਕੀ ਆਣਾ
ਟੈਂਕੀ ਵਾਲਾ
ਬਾਹਰ ਗੇਟਾਂ 'ਤੇ ਨਹੀਂ ਖੜੇ ਹੁੰਦੇ ਰਾਜੇ ਮਹਾਰਾਜਿਆਂ ਦੇ ਗੇਟਾਂ 'ਤੇ
ਟੋਕੀ ਆਣਾ ਇਹਨਾਂ ਦੇ ਨਾਲ।
ਆਹੋ
ਖੜੇ ਹੁੰਦੇ ਸੀ ਨਾ ਉਹ ਚੀਜ਼ ਆ ਇਹ।
ਯਾਰ ਬੈਲਟ
ਆ ਦੇ ਆ ਦੇ
ਬੈਲਟ ਨਾ ਲਾਓ
ਹੂੰ ਬੈਲਟ
ਅੱਛਾ ਬੈਲਟ ਆ
ਪਰ
ਢੇੜ ਦੋ ਫਿਰ।
ਇਹ ਨਹੀਂ ਪੀਸ ਤਾਂ ਸੋਹਣਾ ਵਾ ਇਹ
ਆਹ ਸੋਹਣਾ ਪੀਸ ਆ। ਕਿੰਨਾ ਸਾਈਜ਼ ਆ?
ਹੂੰ ਹੈ ਕਿਹਦੇ ਵਰਗਾ?
ਉਹਦੇ ਵਜ਼ੀਰ ਨਹੀਂ ਹੁੰਦੇ ਰਾਜ ਦੇ
ਹਾਂ ਉਹਨਾਂ ਵਰਗਾ। ਹਾਂ ਸੁਮਨੇ ਤੂੰ ਵੀ ਦੇਖ ਲੈ ਵੀ ਕੋਈ।
ਤੁਮਨੇ ਉਹ ਕੁੜਤਾ ਲੈ ਕੇ ਆਈ ਜਿਹੜਾ ਆਪਾਂ ਸਿਲੈਕਟ ਕੀਤਾ ਸੀਗਾ
ਤੇ ਉਹਨੇ ਦੇਖ ਲਾ ਬਸ ਆਪਾਂ ਆਪਣੇ ਕੋਲੇ ਹੈ ਬਹੁਤ ਕੁਝ ਹੁਣ
ਕਿਹੜੇ ਵਾਲ?
ਆਫ ਵਾਈਟ ਜਿਹਾ ਸੀ ਜਿਹੜਾ ਇੱਥੇ ਆਫ ਵਾਈਟ ਜਿਹਾ ਫਲਾਵਰਾਂ ਜਿਹੇ ਵਾਲਾ ਸੀ
ਆਹੋ ਬਹੁਤ ਸਮਾਨ ਆ ਯਾਰ ਉਹਦੇ ਕੋਲੇ ਸਾਰਾ ਕੁਝ
ਵੀ ਕਿਹੜਾ ਸੀ ਆ?
ਹਾਂ ਹਾਂ।
ਹੈਗਾ ਯਾਰ ਇਹ ਪੰਪ ਲਾਈ ਜਾਂਦਾ
ਆਹ
ਦੇਖ ਲਾ ਸੁਮਨੇ
ਅੱਜ
ਹਾਂ?
ਦੇ ਦੇ ਥਾਪੀ ਉਹਨੇ ਕੋਡ ਵਾਰਡ ਭੁੱਲ ਗਿਆ ਉਹ ਤੈਨੂੰ ਕਹੀ ਜਾਂਦਾ।
ਨਹੀਂ ਨਹੀਂ ਨਾ
ਕੀ ਮੈਨੂੰ ਪਸੰਦ ਨਹੀਂ ਆਇਆ ਭਰਾ ਦਾ
ਪਸੰਦ ਨਹੀਂ ਆਇਆ ਉਹੀ ਉਹਨੇ ਕਹਿਤਾ।
ਖੜਾ ਰੁਕੀ ਫੇਰ ਇਹਨੇ
ਉਧਰ ਉਧਰ।
ਓ ਜੋ ਮੈਂ ਨਾਚ ਰਹੀ ਹੂੰ।
ਦੁਬਾਰਾ ਕਰਿਓ ਦੁਬਾਰਾ ਕਰਿਓ ਭਾਜੀ ਕਰਿਓ।
ਬਾਈ ਇਹਨੇ
ਇੱਕ ਵਾਰੀ ਇੱਕ ਵਾਰੀ ਇੱਕ ਵਾਰੀ ਕਰਿਓ। ਇੰਦਰ ਇੱਕ ਵਾਰੀ ਕਰਿਓ ਦੁਬਾਰਾ।
ਮੈਂ ਨਾਚ ਰਹੀ ਹੂੰ।
ਭਾਜੀ ਨੂੰ ਇਹ ਜੀ ਸਲੀਕ ਜੀ ਲਾਓ।
ਹੁਣ ਜੁੱਤੀਆਂ ਲੈਣੇ ਆ ਜੀ ਆ ਕੇ ਹੁਣ ਟਾਈਮ ਮਿਲਿਆ ਜੁੱਤੀਆਂ ਲੈਣ ਦਾ
ਹੈਗੀ ਸੀ ਅੱਗੇ ਭਾਜੀ
ਮਸਾਂ ਹੁਣ ਵਾਰੀ ਆਈ ਆ ਤੇਰੀ ਹਨਾ ਓਏ।
ਸਹੀ ਗੱਲ ਆ
ਆ ਮੇਰੇ ਪਾਸੇ ਛੱਡੋ।
ਵੀਰੇ ਜਾਂ ਉਹ ਵਾਲੀ ਉਹ ਕਿੰਨੇ ਦੀ ਹੈਗੀ ਜਿਹੜੀ ਉਹ ਪਈ ਆ
ਤੋ ਤੁਸੀਂ ਕਾਹਦੇ ਨਾਲ ਲੈਣੀ ਆ ਇਹ?
ਮੈਂ ਲੈ ਕੀ ਭਣੇ?
ਇੰਦਰਾ ਪਾਉਣੀ ਕਿਹਦੇ ਨਾਲ ਆ ਕੁੜਤੇ ਦੂਸਰੇ ਟਾਈਮ 'ਚ ਵੀ ਪਾਉਣੀ ਆ। ਇੱਕ ਮਿੰਟ ਵੀਰੇ ਆਹ ਵਾਲੀ ਕਿੰਨੇ ਦੀ ਆ ਬਲੂ ਜਿਹੀ ਵਾਲੀ ਦਿਖਾਈ ਹਾਂ
ਕਿਹੜੀ ਕਿਹੜੀ ਬਲੂ ਵਾਲੀ
ਆਹ ਕਿੰਨੀ ਸੋਹਣੀ ਆ ਹਾਂ।
ਆਹ ਪਾ ਕੇ ਦੇਖ ਮੋਰਨੀਆਂ ਵਾਲੇ ਕੁੜਤੇ ਤੇ ਪਾਉਣੀ
ਹੈ ਬੱਲੇ ਮਰਨੀਏ ਛੋਟੀ ਆ ਮੇਰੇ ਤਾਂ
ਚਾਦਰੇ ਨਾਲ ਸੋਹਣੀ ਲੱਗੂ ਨਾ ਇਹ।
ਹਾਂ। ਜੇ ਤੂੰ ਉਦਣ ਲਈ
ਹਾਂ ਵਾਹ ਗੁਰਮ
ਜਿਹੜੀ ਉਹ ਜਿਹੜੀ ਉਹ ਲਈ ਆ ਉਹ ਪ੍ਰੀ ਵੈਡਿੰਗ ਤੇ ਪਾ ਲਈ
ਆ ਫਿਰ? ਹਾਂ।
ਕਿਹੜੀ
ਜਿਹੜੀ
ਜਿਹੜੇ ਉਹਦੇ ਲੈ
ਤੇ ਤੇ ਉਦਣ ਲਈ
ਉਹ ਲਈ ਆ
ਕੇ ਗਏ।
ਆਪਾਂ।
ਹਾਂ ਉਹ ਪਾ ਲਾਂਗੇ
ਆਹ ਬਾਲੀ ਸਿਰਾ।
ਇਹ ਥੋੜੀ ਜੀ ਬਾਈ ਮੇਰੇ ਟੈਟ ਆ ਆਹ
ਇੱਕ ਨੰਬਰ ਖੁੱਲਾ ਦੇ ਦੋ।
ਟੈਟ ਆ ਜੁੱਤੀ ਇਹ ਉਹ ਖੱਟੀ ਜੀ ਤਾਂ ਨਹੀਂ ਆ ਸੋਹਣਿਆ ਉਹ ਖੱਟੀ
ਇਹੋ ਜਿਹੀ ਵੀ ਪਾ ਸਕਦੇ
ਆਹ ਤਾਂ ਨੀ ਲੈਣੀ ਬੋਦੀਆਂ ਜੀ ਵਾਲੀ।
ਇੰਦਰ ਜੀ ਦੋ
ਇਹਦਾ ਰਹਿੰਦਾ।
ਓਏ ਬਾਈ ਥੋੜਾ ਜਿਹਾ ਮੇਰਾ ਗੂਠਾ ਮੋਟਾ।
ਬਾਈ ਆ ਸਾਲ।
ਆਹ ਗੂਠਾ ਮੋਟਾ ਫਿਰ।
ਉਹਦੇ ਕੋਲ
ਉਹ ਤਾਂ ਕੋਈ ਨਹੀਂ ਮਿਲ ਜਾਏਗਾ ਸਾਈਜ਼ ਵਗੈਰਾ ਤਾਂ ਸਾਰੇ ਮਿਲ ਜਾਣਗੇ।
ਬਾਈ ਬਾਈ ਰੰਦਾ ਲਾਉਣਾ ਪੈਣਾ ਇਹ ਤਾਂ ਇਹਦੇ ਤੇ।
ਗੂਠਾ ਮੋਟਾ ਬਈ ਰੇ ਹੋਰ ਦਿਖਾਈ ਮੜ
ਨਹੀਂ ਨਹੀਂ ਰੰਦਾ ਲਾਉਣਾ ਪੈਣਾ।
ਸਾਈਜ਼ ਆਇਆ ਨਹੀਂ ਪਾ ਕੇ ਦੇਖੋ ਦੁਬਾਰਾ ਪਾਇਓ।
ਗੁਰਮੁਖ ਵੀਰੇ ਇਹਨੂੰ ਕਿ ਗੁੱਠਾ ਹੀ ਫੜਦੇ ਇਹਨੂੰ ਪਤਾ ਵੀ ਉੱਥੇ ਇਹ ਤੇ ਅਮਰਤ ਗਏ ਉੱਥੇ ਸ਼ੂ ਲੈਣ ਜਦੋਂ ਸ਼ੂਟਿੰਗ ਸੀਗੀ
ਹਾਂ।
ਆਹ ਕਿੱਦਾਂ ਦੀਆਂ ਨੇ ਜਚੀ ਨਹੀਂ ਇੰਦਰ ਤੁਹਾਡੇ।
ਇੱਕ ਭਾਈ ਨੇ 7 ਨੰਬਰ ਦਿੱਤਾ ਇੱਕ 9
ਓਏ ਕੁੜਤੇ ਪਜਾਮੇ ਨਾਲ
ਠੀਕ ਹੈ ਵੀਰੇ ਸਾਈਜ਼ ਤਾਂ ਓਕੇ ਵੈਸੇ।
ਉਹ ਕਹਿੰਦਾ ਜੇ 9 ਵੱਡਾ ਇਹਦਾ ਅੰਗੂਠਾ ਫੜ ਦੇਣਗੇ
ਨਹੀਂ ਸੋ- ਸੋਹਣੀ ਨਹੀਂ ਲੱਗਦੀ ਵੀਰੇ ਕੋਲਾਪੁਰੀ।
ਨਹੀਂ ਡਿਜ਼ਾਈਨ ਫਿਲਹਾਲ ਇਹਨੂੰ ਨਿਕਾਬ ਮਿਲ ਜਾਏਗਾ ਫਿਰ ਤੁਹਾਨੂੰ ਦੱਸ ਦਾਂਗਾ ਕਿਹੜਾ ਮਿਲ ਜਾਏਗਾ।
ਓਏ ਇਹਦਾ ਇਹਦਾ ਪੈਰ ਨਹੀਂ ਸੈਂਚਾ ਨਹੀਂ ਸਹੀ ਹੈਗਾ ਤੇਰੇ ਪੈਰ ਦਾ ਦੇਖੀ।
ਇੰਦਰ ਜਿਹੜੀ ਚੀਜ਼ ਲੈਣ ਆਇਆ ਨਾ ਉਹ ਵਾਲੀ ਲੈ ਲੈ
ਆਹੋ ਉਹ ਤੁਸੀਂ ਦੇਖੋ ਯਾਰ ਮੈਂ ਤਾਂ ਇਹੀ ਲੈਣੀ ਆ ਮੈਂ ਆਪਦੀ ਲੈ ਲੈਣੀ ਆ।
ਦੇਖੀ ਆ ਦੀ ਆਇਦਾ ਤੇਰੇ ਉਹ ਕੱਟਣਾ ਆਏ ਮਰ ਗਿਆ।
ਠੀਕ ਆ ਹੁਣ ਆਹ?
ਠੀਕ ਹੈ ਜੀ ਭਾਈ ਓਕੇ।
ਲਵਾਉਣਾ ਪੈਣਾ ਤਾਂ
ਕਹਿੰਦੀ ਖੁੱਲੀ ਲੈ
ਭੈਣੇ ਬਾਹਲੀ ਖੁੱਲੀ ਹੋ ਗਈ।
ਉਹ ਨਹੀਂ ਆ ਤੇਰੇ ਸਾਈਜ਼ ਆ ਚੱਲ ਬਾਲਾ ਬੜਾ ਕਿੰਨਾ ਨੰਬਰ ਆ ਇਹ?
ਜਾਂ 9 ਨੰਬਰ ਲੈ
ਚਲੋ ਨਹੀਂ ਆ ਜਮਾ ਆ ਜਮਾ ਸਹੀ ਆ।
ਐ ਐ ਕਰ ਐ ਕਰ ਦੇ
ਲੈ ਜਮਾ ਸਹੀ ਆ ਯਾਰ।
ਗੁਰਮੁਖ ਤੇਰਾ ਪੈਰ ਵੱਡਾ ਹੈਗਾ ਹਨਾ
ਹਾਂ।
ਵੀਰੇ ਹੋਰ ਅਚਕਨ ਚ ਆਫ ਵਾਈਟ ਕਲਰ
ਫਿਲਹਾਲ
ਹਾਏ ਹਰ ਇੱਕ
ਪਾ ਕੇ ਤਾਂ ਦੇਖੋ।
ਤਾਂ ਆਈ ਹੈ ਜੀ।
ਹਰ ਇੱਕ ਥਾਂ ਤੇ ਇੰਦਰ ਦਾ ਸਰਿਆ ਪਿਆ।
ਆਹੋ ਫਿਰ ਸਹੀ ਗੱਲ ਆ।
ਹੂੰ।
ਹਾਂ ਕਿਵੇਂ ਲੱਗਦਾ ਤੈਨੂੰ?
ਆ
ਸੋਹਣੇ ਆ।
ਆ ਵਧੀਆ ਸੂਟ ਆ
ਲੈ ਦੋ ਕੰਮੇ ਨੂੰ ਆਹ ਸੁਮਣੇ ਆ
ਇਹ ਨਹੀਂ ਦਿਖਾਉਣਾ। ਇਹ
ਦਿਖਾਉਣਾ
ਆ ਨਹੀਂ ਸੋਹਣਾ ਕੰਮੇ ਦੇ
ਨਹੀਂ ਦਿਖਾਉਣੇ ਆਪਾਂ ਹਜੇ ਨਹੀਂ।
ਚੱਲ ਇਹਦਾ ਕੱਟਿਆ ਜਾਊਗਾ।
ਭੈਣੇ ਇਹ ਚ ਬਾਲਾ ਉਹ ਲੱਗ ਕੰਮੇ ਭੈਣੇ ਨੂੰ ਪਹਿਲਾਂ ਵਾਲਾ ਸੋਹਣਾ ਸੀ ਜਿਹੜਾ ਪਹਿਲਾਂ ਕਢਾਇਆ ਆਪਾਂ।
ਦੱਸ ਫਿਰ ਕੰਮੇ ਲਈ ਹੁਣ ਤੈਨੂੰ ਕਿਹੜਾ ਵਧੀਆ ਲੱਗਦਾ? ਆਹਾ। ਜਿਹੜਾ ਕੱਟ ਵਰਕ ਜੀ ਵਾਲਾ ਸੀ?
ਕੱਟ ਵਰਕ ਵਾਲਾ ਸੀ ਹੂੰ।
ਆਹਾ।
ਹੂੰ।
ਹਾਂ ਆਹੋ ਇਹ ਸੋਹਣਾ।
ਆ ਦਿਖਾਇਓ
ਉਹ ਜ਼ਿਆਦਾ ਸੋਹਣਾ। ਫਰੋਜੀ ਬਾਲਾ ਡਾਰਕ ਹੋ ਜੂ ਬਣੇ।
ਹਾਂ ਇਹ ਪਰ ਤੂੰ ਲੈ ਲੈ ਭੈਣੇ ਜੇ ਲੈਣਾ।
ਥੋੜਾ ਮੋਰ ਪੰਖੀ ਟੋਨ ਚ ਜਾਣਾ ਆ ਵੀ ਡਿਜ਼ਾਈਨ ਨਵਾਂ ਜੀ ਆ ਵੀ ਚੀਜ਼।
ਮੋਰ ਪੰਖੀਆ ਸੋਹਣਾ। ਮੋਰ ਪੰਖੀਆ ਖੋਲਿਓ ਹਾਂਜੀ।
ਵੀਡੀਓ ਬਣਾ ਲਈ
ਵਲੌਗ।
ਹੈ।
ਨਹੀਂ ਇਹ ਇਹ ਉਹ
ਬੋਲੀ ਵੀ ਚੱਲ ਖੜੀ
ਬੋਲ।
ਸਮਰ ਚ ਤਾਂ ਨਹੀਂ ਇੰਨਾ
ਕਲਰ ਸੋਹਣਾ ਸੀ ਪਰ ਕਢਾਈ।
ਵਿੰਟਰ ਚ ਤਾਂ ਸੋਹਣਾ ਮਿਲਦਾ ਵੀਰੇ ਰੰਗ
ਤੇ ਫਿਰ ਉਹੀ ਤਾਂ ਗੱਲ ਹੈ ਹਲਕਾ ਜਿਹਾ ਫਿਰ ਹਲਕਾ ਜਿਹਾ।
ਉਦਣ ਤਾਂ ਜਮਾ ਹੀ ਮਲ ਗਿਆ ਸੀਗਾ ਹਨਾ।
ਹੂੰ।
ਤੇ ਉਹਦੇ ਲੈ ਲੈਣੀਆਂ ਸੀ ਫਿਰ।
ਆ 5 ਮੀਟਰ ਕੱਟ ਦੋ।
ਕੱਢਦਾ।
ਹਾਂ। ਨੀਨਾ।